ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੈਂ ਮੌਜੂਦ ਹਾਂ ਆਪਦੇ ਪਿੰਡ ਦੇ ਵਿੱਚ ਤੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ, ਜਿਹਨੇ ਕੁਝ ਕੁ ਦਿਨ ਪਹਿਲਾਂ ਨਵਾਂ ਵਪਾਰ ਦਾ ਕੰਮ ਸ਼ੁਰੂ ਕੀਤਾ ਤੇ ਤੁਸੀਂ ਸਾਰੇ ਭਰਾ ਹੀ ਜਾਣ ਗਏ ਹੋਵੋਗੇ ਮਿੱਤਰੋ ਕਿਹੜੇ ਭਰਾ ਦੇ ਕੋਲੇ ਮੈਂ ਮੌਜੂਦ ਹਾਂ। ਮੈਂ ਆਪਦੇ ਪਿੰਡ ਵਾਲੇ ਗੁਰਭੇਜ ਵੀਰ ਦੇ ਘਰੇ ਇਸ ਟਾਈਮ ਆ ਮਿੱਤਰੋ। ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ, ਪਰ ਇੱਕ ਮੈਂਹ ਜਿਹੜੀ ਵਿਖਾਉਣੀ ਆ ਨਾ ਤੁਹਾਨੂੰ ਮਿੱਤਰੋ, ਟੌਪ ਦੀ ਬਲੱਡ ਲਾਈਨ, ਟੌਪ ਦੇ ਘਰਾਣੇ ਦੇ ਵਿੱਚੋਂ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਮਿੱਤਰੋ, ਔਰ ਉਸ ਘਰਾਣੇ ਦੇ ਵਿੱਚੋਂ, ਉਸ ਬਲੱਡ ਲਾਈਨ ਦੇ ਵਿੱਚੋਂ ਇਹ ਮੈਂਹ ਲੈ ਕੇ ਆਇਆ, ਜਿਹੜਾ ਏਰੀਆ ਮਿੱਤਰੋ ਜਾਣਿਆ ਪਹਿਚਾਣਿਆ ਇੱਕ ਹਿਸਾਬ ਦਾ ਬਚਪਨ ਜਿੱਥਾ ਜਿਹੜੇ ਘਰਾਣੇ ਦੇ ਵਿੱਚ ਨੀਲੀ ਰਾਵੀ ਦਾ ਹੋਇਆ, ਜਿਹੜੇ ਜ਼ਿਲ੍ਹੇ ਦੇ ਵਿੱਚ ਬਚਪਨ ਦੇ ਵਿੱਚ ਜਨਮ ਲਿਆ ਨੀਲੀ ਰਾਵੀ ਨੇ, ਉਸ ਜ਼ਿਲ੍ਹੇ ਦੇ ਵਿੱਚੋਂ ਇਹ, ਉਸ ਇਲਾਕੇ ਦੇ ਵਿੱਚੋਂ ਮੈਂਹ ਆਈ ਆ ਗੁਰਭੇਜ ਵੀਰ ਦੇ ਕੋਲੇ। ਕਰਦੇ ਆ ਗੱਲਬਾਤ ਆਪਾਂ, ਸਾਰੀ ਜਾਣਕਾਰੀ ਲੈਂਦੇ ਆ। ਆਓ ਮਿਲਦੇ ਆ ਭਰਾ ਨੂੰ। ਭੇਜੇ ਵੀਰੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਸਾਬੇ ਵੀਰ।
ਕੀ ਹਾਲ ਆ ਵੀਰੇ?
ਬਾ ਵਧੀਆ ਵੀਰੇ, ਠੀਕ ਠਾਕ, ਕਿਰਪਾ ਮਹਾਰਾਜ।
ਸਿਹਤਾਂ, ਘਰ ਪਰਿਵਾਰ? ਚਲੋ ਸ਼ੁਕਰ ਆ। ਅੱਛਾ ਭੇਜੇ ਬਾਈ, ਨਗੀਨਾ ਕਿੱਥੋਂ ਕੱਢ ਲਿਆਇਆ?
ਇਹ ਸਾਬੇ 2 ਦਿਨ ਲੱਭੇ ਇਹਨੂੰ ਜਾਨਵਰ।
ਅੱਛਾ, ਹਾਂ, ਜਾਂਦਾ ਰਿਹਾ 2-3 ਦਿਨ ਹਨਾ।
ਹਾਂ, 2 ਦਿਨ ਮੈਂ, ਹਾਂ, 2 ਦਿਨ ਮੈਂ ਘੁੰਮਿਆ ਇੱਧਰ ਜਿੰਨਾ ਵੀ ਬਾਰਡਰ ਏਰੀਆ, ਜਾਣੀ ਕਿ ਮਮਦੋਟ ਸਾਈਡ, ਉੱਥੋਂ ਹੀ ਆਪਾਂ ਮੱਝ ਲਈ ਆ।
ਠੀਕ ਆ, ਹਾਂ, ਉਸ ਏਰੀਏ ਦੀ ਹੈ।
ਹਾਂ,
ਅੱਛਾ ਭੇਜੇ ਬਾਈ, ਕਿੰਨਵਾਂ ਦਿਨ ਅੱਜ ਸੂਈ ਨੂੰ ਇਹਨੂੰ?
ਇਹ ਵੀਰੇ ਤੀਜਾ ਦਿਨ ਆ।
ਤੀਜਾ ਦਿਨ ਆ।
ਹਾਂ, ਪਰਸੋਂ ਇਹ ਸੁਬਾਹ ਸੂਈ ਆ ਮੱਝ 2:30-3 ਵਜੇ।
ਅੱਛਾ, ਪਰਸੋਂ ਸਵੇਰ 2:30-3 ਵਜੇ ਸੂਈ ਆ।
ਹਾਂ ਹਾਂ ਹਾਂ
ਅੱਛਾ ਭੇਜੇ ਬਾਈ, ਕੱਟਾ ਦੇਗੀ ਵੀਰੇ?
ਹਾਂ, ਕੱਟਾ ਵੀਰੇ ਦਿੱਤਾ, ਜਾਣੀ ਕਿ ਉਹ ਬੈਠਾ।
ਹਾਂ, ਥੋੜਾ ਜਿਹਾ ਕਰਾ ਟੀਕਾ ਟੂਕਾ।
ਹਾਂ, ਜਾਣੀ ਟੀਕਾ ਜੋ ਜਾਣਕਾਰੀ ਨਹੀਂ ਗੀ ਜਿਹੜੇ ਬੰਦੇ ਨੂੰ, ਤੇ ਫਿਰ ਕਾਲਾ ਮੂਹਰਾ ਦਾ ਟੀਕਾ ਜਾਣੀ ਕਿ ਭਰਾਇਆ ਬੱਚੇ ਦਾ, ਨੀਲੀ ਦਾ ਭਰਾ ਤੋਂ ਬਹੁਤ ਜਾਣੀ ਕਿ ਸਿਰਾ ਲਾਊਗੀ।
ਹੂੰ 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 ਹੂੰ। ਅੱਛਾ ਭੇਜੇ ਵੀਰੇ, ਕਿੰਨਵਾਂ ਸੂਆ ਸੂਈ ਆ ਇਹ ਬਾਈ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ ਸੂਈ ਆ।
ਹਾਂ, ਤੀਜਾ ਸੂਆ।
ਤੇ ਅੱਛਾ, ਤੀਜੇ ਦਿਨ ਦੀ ਸੂਈ ਦੇ ਥੱਲੇ ਇਸ ਟਾਈਮ ਦੁੱਧ ਕਿੰਨਾ ਤਿਆਰ ਆ?
ਇਸ ਟਾਈਮ ਵੀਰੇ 10-11 ਕਿਲੋ ਬੌਲਾ ਹੀ ਆ ਸਾਬੇ।
10-11 ਕਿਲੋ ਬੋਲਾ ਤਿਆਰ ਆ।
ਹਾਂ, ਬੌਲਾ ਤਿਆਰ ਆ ਇੰਨਾ।
ਕਿਆ ਬਾਤ ਆ।
ਹਾਂ,
ਅੱਛਾ ਭੇਜੇ ਵੀਰੇ, ਰਿਕਾਰਡ ਕੀ ਦੱਸਿਆ ਪੀਕ ਲੈਵਲ ਦਾ?
18 ਕਿਲੋ ਤੇ ਵੀਰੇ ਆਈ ਆ ਗਾਰੰਟੀ ਤੇ।
18 ਕਿਲੋ ਦੀ ਗਾਰੰਟੀ ਤੇ ਦੇ ਵੀ ਦਊਗੀ, ਮੈਂ ਦੁੱਧ ਵਾਲੀ ਆ ਯਾਰ।
ਹਾਂ, 18 ਕਿਲੋ ਤੇ। ਹਾਂ ਹਾਂ, ਦੇ ਦੂਗੀ। ਬੜੀ ਬਾਡੀ ਵੇਖੋ, ਤੂੰ ਆਪ ਹੀ ਸਾਬੇ, ਮੈਂ ਨਹੀਂ ਸਿਫਤ ਕਰਨੀ, ਤੂੰ ਆਪ ਕਰ ਮੱਝ ਦੀ।
ਹੂੰ, ਹਾਂ, ਮੈਂ ਹੀ ਦੱਸਦੀ ਆ ਯਾਰ ਭੇਜੇ ਬਾਈ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਯਾਰ।
ਹਾਂ, ਕਿੰਨੀ ਬਰੀਕ ਆ। ਹਾਂ,
ਇੱਕ ਹੋਰ ਆ ਭੇਜੇ ਬਾਈ, ਅੱਖਾਂ 'ਚ ਜਵਾਬ ਤੇ ਕਿਵੇਂ ਫਿਰ ਹੈਗੇ ਆ ਤੂੰ?
ਇਹ ਵੀਰੇ ਜੇ ਜਵਾਬ ਹੁੰਦਾ ਤੇ ਫਿਰ ਤਾਂ ਲੇਖੇ ਦੂਰ ਸੀ ਮੱਝ ਦੇ, ਠੀਕ ਆ ਨਾ?
ਹੂੰ, ਭੇਜੇ ਇੱਕ ਗੱਲ ਹੈਗੀ, ਬੱਚੇ
ਹਾਂ, ਜਿਹੜਾ ਇਹਨੂੰ ਸਰੀਰ ਲੱਗਾ ਮੱਝ ਨੂੰ ਪਿਓਰ ਨੀਲੀ ਵਾਲਾ।
ਟੌਪ ਦੀ ਕੁਆਲਿਟੀ।
ਹਾਂ, ਬੱਚੇ ਜਿਹਨੇ ਬਰੀਡ ਤੇ ਕਿਸੇ ਵੀਰ ਨੇ ਕੰਮ ਕਰਨਾ, ਬੇਝਿਜਕ ਹੋ ਕੇ ਲੈ ਜੇ ਮੱਝ, ਤੇ ਬੱਚਾ ਜੇ ਉਹ ਜਿਹਾ ਟੀਕਾ ਰਖਾ ਦਾਂਗੇ, ਉਹ ਜਿਹਾ ਬੱਚਾ ਆ ਜਾਊਗਾ।
ਹੂੰ ਹੂੰ ਹੂੰ, ਬਦੇ ਦੂਗੀ ਬਾਈ।
ਹਾਂ,
ਇੱਕ ਗੱਲ ਹੋਰ ਵੀ ਹੈ ਭੇਜੇ ਬਾਈ, ਤੂੰ ਚੋਲੀ ਆ ਹੁਣ, ਚਵਾਈ ਕਿਵੇਂ ਲੱਗੀ ਆ?
ਚਵਾਈ ਵੀਰੇ ਇੱਕ ਨੰਬਰ, ਭਾਵੇਂ ਜਵਾਕ ਚੋਲੇ, ਬਹੁਤ ਸੋਹਣਾ।
ਹੁਣ ਮੈਂ ਥਾਣੀ ਵੇਖ ਕੇ ਦੱਸੀ ਆ।
ਹਾਂ, ਬਹੁਤ ਜਾਣੀ ਕਿ ਉਂਗਲ ਉਂਗਲ ਗੂਠਾ ਜਿਵੇਂ ਆਪਣਾ ਐ ਗੂਠੇ ਵਰਗੀਆਂ ਧਾਰਾਂ।
ਹਾਂ, ਕਿਆ ਬਾਤ ਆ।
ਹਾਂ,
ਅੱਛਾ ਭੇਜੇ ਬਾਈ, ਹੁਣ ਇਹ ਵੀਰੇ ਕੀ ਰੇਟ ਤੇ ਦਵਾਂਗੇ ਆਪਾਂ ਭਰਾਵਾਂ ਆਪਣੇ ਨੂੰ?
ਇਹ ਵੀਰੇ ਆਪਾਂ ਮੁੱਲ ਕਰਦੇ ਹਾਂ ਸਾਬੇ 1.40।
140।
ਹਾਂ, ਮਾਨ ਤਾਨ ਖੁੱਲਾ ਡੁੱਲਾ ਕਰ ਦਾਂਗੇ।
ਮਾਨ ਤਾਨ ਖੁੱਲਾ ਡੁੱਲਾ ਕਰ ਦਿਆਂਗੇ। ਠੀਕ ਹੈ, ਕੱਢੀ ਭੇਜੇ ਵੀਰੇ।
ਫਿਰ ਐਡੀ ਠੰਡੀ ਆਣਾ, ਭਾਵੇਂ ਜਵਾਕ ਹੀ ਚੋਈ ਜਾਣ, ਸਾਹ ਮੈਂ ਆਪਣੀ ਝੋਟੀ ਆ ਘਰ ਦੀ, ਇਹ ਨਹੀਂ ਭਿੜੀ।
ਹੂੰ ਹੂੰ, ਐ ਭੇਜੇ ਚੱਲ ਅੱਖਾਂ ਨਹੀਂ ਹੈਗੀਆਂ, ਪਰ ਜਾਤ ਆ ਜਿਹੜੀ, ਕਰੈਕਟਰ ਆ ਜਿਹੜੇ ਮੈਂ ਦੇ ਵਿੱਚ, ਉਹ ਵੇਖ ਤੂੰ।
ਹਾਂ ਹਾਂ ਹਾਂ, ਸਭ ਤਾਂ ਹੁਣ
ਹੂੰ,
ਚੱਲ ਹੋ ਪੁੱਤ।
ਵੇਖ ਯਾਰ ਲੇਵਾ ਵੇਖੋ ਬਈ ਯਾਰ, ਕਿਆ ਬਾਤ ਆ ਭੇਜੇ ਯਾਰ। ਇੱਕ ਗੱਲ ਆ ਸੱਜਣਾ, ਜਾਊਗੀ ਤਾਂ ਕਰਮ ਵਾਲੀ ਨਗੀਨਿਆਂ ਦੇ ਵਿੱਚ।
ਬਹੁਤ ਪੈਠ ਪੈਠ ਪੂੜਾ ਬਹੁਤ ਸਾਬੇ ਸੋਹਣਾ, ਬਹੁਤ ਪੈਠ ਸੀਲ ਠੰਡੀ ਬਹੁਤ ਆ।
ਹੂੰ ਹੂੰ ਕਿਆ
ਬਾਬਾ ਐਂ ਚੋਈ ਚੱਲ ਕਰਮ ਵਾਲੀ ਨੂੰ, ਐਡੀ ਠੰਡੀ, ਇਹ ਬਹੁਤ ਠੰਡੀ ਮੱਝ ਆ। ਹਜੇ ਪਰਸੋਂ ਥੋੜੀ ਸੂਈ ਆ ਮੱਝ ਨੇ ਤਾਂ ਹਜੇ 5-6 ਦਿਨਾਂ ਨੂੰ ਪੂਰੀ ਖੁੱਲਣਾ।
ਭੇਜੇ।
ਹਾਂ, ਤੇ ਮੈਂ ਨਾ ਬਾਅਦ ਤੂੰ ਵੇਖ, ਤੂੰ ਤੈ ਵੀ ਨਹੀਂ, ਬਾਕੀ ਪੂਛ ਪਾਛ ਬਹੁਤ ਚੰਗੀ, ਖੁੱਡਾ ਵਾ ਮੱਝ ਦਾ, ਸਿੰਗਲ ਹੱਡੀ ਆ ਤੇ ਲੱਤ ਲੁੱਤ ਬਹੁਤ ਜਾਣੀ ਮਧਰੀ, ਪੇਟ ਬਹੁਤ
ਹੂੰ ਹੂੰ ਭੇਜੇ ਹਜੇ ਤਾਂ ਤੈਅ ਵੀ ਨਹੀਂ ਚੱਕੀ। ਹੂੰ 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 ਭੇਜੇ ਸਿੰਗਲ ਹੱਡੀ ਦਾ ਕਿਵੇਂ ਪਤਾ ਲੱਗਦਾ, ਦੱਸੀ ਬੜਾ ਜਿਹਾ ਪੁੜਿਆ ਤੇ ਕਰਕੇ ਵੀਰੇ।
ਆਵੇ ਜਮਾਂ। ਇੱਕ ਹੁੰਦੀਆਂ ਤੇ ਤਿੰਨ ਹੱਡੀਆਂ, ਇਹ ਆਵੇ ਕੱਲੀ ਸਿੰਗਲ ਹੱਡੀ ਆ।
ਹਾਂ, ਇਹ ਕੱਲੀ ਹੱਡੀ ਆ। ਹਾਂ, ਮੰਨ ਲਾ ਵੀ ਹੱਡੀ ਜਿਹੜੀ ਵਾਲਾ ਜਿਵੇਂ ਟੋਏ ਜੇ ਪੈਂਦੀ ਹੁੰਦੀ ਨਾਲ, ਉਹ ਨਹੀਂ ਪੈਣੇ ਚਾਹੀਦੇ।
ਹਾਂ, ਆਵੇ ਖੁੱਡੇ ਕਿੱਡੇ ਮੱਝ ਦੇ ਚੌੜੇ ਆ। ਆ। ਹਾਂ ਹਾਂ, ਜਿਹੜੀ ਸਿੰਗਲ ਹੱਡੀ ਦੀ ਮੱਝ ਹੁੰਦੀ ਹੈ ਨਾ, ਬੁੱਢਾ ਪਾਣ ਨਹੀਂ ਛੇਤੀ ਆਉਂਦਾ।
ਹੂੰ ਹੂੰ
ਜਾਣੀ ਕਿ ਜਿਹੜੀ ਹੁੰਦੀ ਆ ਤਿੰਨ ਹੱਡੀਆਂ ਹੁੰਦੀਆਂ, ਜਾਣੀ ਉਹਨਾਂ ਦੇ ਬੁੱਢਾ ਪਣ ਛੇਤੀ ਆਉਂਦਾ।
ਹੂੰ ਹੂੰ ਵੀ ਬੁਢਾਪਾ ਇਹ ਮੰਨ ਲਾ ਵੀ 20 ਸੂਏ ਪਈ ਮੈਂ ਜਵਾਨ ਰਹੂਗੀ।
ਹਾਂ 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 ਹਾਂ, ਜਵਾਨ ਰਹੂਗੀ ਮੱਝ।
ਇਹ ਸੂਆ ਤੀਜਾ ਸੂਈ ਆ ਬਈ, ਠੀਕ ਹੈ।
ਹਾਂ, ਤੀਜਾ ਸੂਆ।
ਕੱਢੀ ਬਾਹਰ ਭੇਜੇ ਵੀਰੇ।
ਹਾਂ, ਬਹੁਤ ਠੰਡੀ ਜੈਲੀ ਆ, ਭਾਵੇਂ ਲੈ ਐਂ।
ਹੂੰ ਹੂੰ ਹਾਂ ਭੇਜੇ ਵਾਕਿਆ ਯਾਰ, ਜੇ ਮੈਨੂੰ ਪਤਾ ਹੀ ਕੋਈ ਨਹੀਂ ਹਨਾ।
ਹਾਂ ਹਾਂ, ਬਹੁਤ ਠੰਡੀ ਕਰਮ ਵਾਲੇ ਲੈ। ਤੇ ਚਲੋ ਆਪਾਂ ਨਾ, ਹਾਂ, ਜਿਹੜੇ ਵੀਰ ਨੇ,
ਕੱਢੀ ਬਾਹਰ ਤੋਰੀ। ਵਾਕਿਆ ਯਾਰ ਸਹੀ ਗੱਲ। ਇੱਕ ਗੱਲ ਆ ਭੇਜੇ ਬਈ, ਪੈਸੇ ਲਾਏ ਰਹਿੰਦੇ ਤੇ ਰਾਸ ਆ ਗਏ ਕਿਸੇ ਦੇ ਆ, ਤੇਰੇ ਵੀ ਆ ਜਾਣੇ, ਤੂੰ ਵੀ।
ਹਾਂ ਹਾਂ, ਆਪਾਂ ਸਭ ਉਦੋਂ ਹੀ ਕਹੇ ਯਾਰ ਕੰਮ ਕਰਨਾ ਸਾਫ ਸੁਥਰਾ।
ਨਹੀਂ ਨਹੀਂ, ਲੋੜ ਕੀ ਆ ਯਾਰ ਐਵੇਂ ਬਾਈ ਸਾਈਆਂ ਕਰਕੇ ਬਾਅਦ ਚ ਕਿਸੇ ਦੀ ਗੱਲ ਨਾ ਸੁਣੋ।
ਹਾਂ, ਚੱਲ ਲੰਬਾਈ ਬਹੁਤ ਆ ਮੱਝ ਦੀ,
ਹਾਂ ਵੇਖ ਭੇਜੇ ਬਾਈ, ਵਾਕਿਆ ਹੀ ਮੈਂ ਭੇਜੇ ਮਾੜੀ ਜੀ ਗਾਣੋ ਲੈ ਜੀ। ਵੇਖੋ ਬਈ ਮਿੱਤਰੋ, ਲੈ ਨਹੀਂ ਠੀਕ ਆ ਯਾਰ ਭੇਜੇ ਬਾਈ। ਵੇਖ ਬਾਈ ਲਿਆ ਭੇਜੇ ਬਾਈ, ਵਾਕਿਆ ਹੀ ਮੈਂ ਯਾਰ ਟਿਕਾਣਾ ਹੀ ਮੈਂ ਦਾ ਬਹੁਤ ਆ ਯਾਰ। ਵੇਖ ਬਾਈ। ਵਾਕਿਆ ਯਾਰ ਭੇਜੇ ਬਾਈ, ਨਹੀਂ ਚੀਜ਼ ਆ।
ਬਹੁਤ, ਜਾਣੀ ਕਿ 10-11 ਕਿਲੋ ਸਭ ਬੌਲਾ ਹੀ ਆ ਸਾਲਾ। ਅੱਜ ਤੀਜਾ ਦਿਨ ਹੀ ਮੰਨ ਕੇ ਚਲੋ, ਪਰਸੋਂ ਸੂਈ ਆ ਸੁਬਾ 2:30-3 ਵਜੇ।
ਹੂੰ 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 ਭੇਜੇ ਵੇਖ ਜਗਦੀ ਆ ਮੈਂ ਚਾਰੇ ਪਾਸਿਆਂ ਤੋਂ।
ਹਾਂ ਹਾਂ ਹਾਂ, ਬਹੁਤ ਕਰਮ ਵਾਲੀ।
ਹੂੰ
ਤੂੰ ਲੋਲੀ ਪੋਲੀ ਵੇਖ, ਧੁੰਨ ਧੁੰਨ ਵੇ ਮੈਂ ਥੱਲੇ ਕਿੱਡਾ ਢਿੱਲਾ ਬਣ ਮੱਝ ਦਾ ਹੈ।
ਹੂੰ ਬਾਕੀ ਯਾਰ ਬਾਈ ਬਰੀਕੀ ਵੇਖੋ ਤੇ ਆਹ ਵੇਖੋ ਮਿੱਤਰੋ, ਇਹ ਕੱਢੀ ਬਾਹਰੋਂ।
ਹਾਂ, ਬਹੁਤ। ਫਿਰ ਆਪਾਂ ਤੋਰ ਦਿੰਨੇ ਕਿਰਾ। ਹਾਂ, ਆਇਆ ਪੁੱਤ।
ਹਾਂ ਲੈ ਥਣ ਵੇਖੋ ਬਾਈ, ਕਿਆ ਬਾਤ ਹੀ ਲੱਗਾ ਯਾਰ ਹਨਾ, ਸਿੰਘ ਮੂੰਹ।
ਚਵਾਈ ਚੂਈ ਸਿਰਾ ਚਵਾਈ ਸਾਬੇ। ਫਿਰ ਅੱਗੋਂ ਆਵੇ ਕੋਲੀ ਕਾਲੀ ਹੈ ਨਹੀਂ ਜਮਾਂ ਹੀ, ਬਹੂਆ ਛੋਟਾ ਬਹੂਆ।
ਹੂੰ ਹੂੰ ਲੈ ਵੇਖ ਲਿਆ ਭੇਜੇ ਵੀਰੇ, ਵਾਕਿਆ ਯਾਰ ਭੇਜੇ ਬਾਈ। ਚਲੋ ਠੀਕ ਆ, ਚੀਜ਼ ਤੇ ਰੁਪਈਏ ਤਾਂ ਲੱਗਣੇ ਹੀ ਲੱਗਣੇ ਆ ਬਾਈ, ਕਈ ਵਾਰੀ ਪੈਸੇ ਲਾ ਕੇ ਵੀ ਚੀਜ਼ ਨਹੀਂ ਮਿਲਦੀ।
ਹਾਂ ਹਾਂ, ਜਿਹੜੇ ਵੀਰ ਨੇ ਸਾਬੇ ਬਰੀਡ ਤੇ ਕੰਮ ਕਰਨਾ ਨਾ, ਬਹੁਤ ਜ਼ਿਆਦੀ ਬਰੀਡ ਚ ਆ ਮੱਝ।
ਹਾਂ ਹੂੰ ਹੂੰ ਅੱਛਾ ਭੇਜੇ ਬਈ, ਇਹ ਚਵਾਈਆਂ ਚਵਾਈਆਂ 'ਚ ਵੀ ਜਾ ਸਕਦੀ ਆ ਮੈਂ ਯਾਰ, ਜੇ ਕੋਈ ਚੰਗੀ ਸੇਵਾ ਕਰ।
ਹਾਂ ਹਾਂ, ਗ੍ਰੇਡਡ ਚ ਜਿਵੇਂ ਹੁਣ ਗਾਂ ਚਵਾਈਆਂ ਆਈਆਂ, ਚਲੋ ਜੇ ਤਾਂ ਕਿਤੇ ਅੱਖਾਂ ਹੁੰਦੀਆਂ ਫਿਰ ਤੇ ਇਹਦੇ ਕਹਿਣੇ ਗੱਲਾਂ ਹੀ ਦੂਰ ਸੀਗੀਆਂ।
ਹਾਂ ਕਹਿਣੇ ਕਿ ਫਿਰ ਕ੍ਰੈਡਿਟ ਦੇ ਵਿੱਚ ਵੀ ਕਰਮਾਂ ਵਾਲੀ ਆ।
ਤੇ ਤੂੰ ਹੋਰ ਵੇਖ, ਕਰਮ ਵਾਲੀ ਨੂੰ ਸੰਗਲ ਆਉਂਦੇ ਆ, ਕੋਈ ਡਰਾਕਲ ਨਹੀਂ, ਕੋਈ ਨਹੀਂ ਹੈ।
ਹੂੰ ਹੂੰ ਕੋਈ ਹਾਂ ਨਾ ਕੋਈ ਡਾਰਾ ਨਾ।
ਇਹ ਕੋਈ ਟਿਕਾਣੇ ਦੀ ਮੱਝ ਆ, ਜਾਤ ਘਰਾਣੇ ਦੀ ਹੈ ਇਹ।
ਹੂੰ ਥਣ ਵੇਖ ਬਾਈ ਭੇਜੇ, ਥਣ ਵੇਖ ਕਿੱਡਾ ਚੰਗਾ ਲੱਗਾ ਮੈਨੂੰ।
ਹਾਂ ਹਾਂ ਹਾਂ, ਬਹੁਤ ਜਾਣੀ ਕਿ ਧਾਰ ਧੂਰ, ਫਿਰ ਜ਼ਬਾਨ ਵੀ ਗੁਲਾਬੀ ਆ ਜਾਂ ਵੀ।
ਅੱਛਾ ਜਵਾਨ ਹਾਂ ਵੇਖ ਬਾਈ।
ਹਾਂ, ਜ਼ਬਾਨ ਗੁਲਾਬੀ ਮੱਝ ਦੀ। ਹਾਂ, ਕੱਲੀਆਂ ਬਾ ਅੱਖਾਂ ਹੀ ਆ, ਜੇ ਕਿਤੇ ਅੱਖਾਂ ਆ ਜਾਂਦੀਆਂ ਚਿੱਟੀਆਂ ਤੇ ਫਿਰ ਤਾਂ ਫਿਰ ਕਰਮ ਵਾਲੀ ਨੇ ਫਿਰ ਤਾਂ।
ਹਾਂ ਹਾਂ ਬਾ ਫਿਰ ਤਾਂ ਭੇਜਾ 2 ਲੱਖ ਹੋ ਜਾਣਾ ਸੀ। ਹੈਂ ਫਿਰ ਤੂੰ ਕਹਿਣਾ ਸੀ 1.90 ਜੋ ਸਾਬੇ ਸ਼ੂਟ ਕਰਾਂਗੇ।
ਹਾਂ ਹਾਂ ਹਾਂ, ਸਹੀ ਗੱਲ ਆ, ਐਵੇਂ ਆ।
ਹਾਂ ਅੱਛਾ ਭੇਜੇ ਵੀਰੇ ਨੰਬਰ 97, ਹਾਂ
ਹਾਂ, 97812 ਤੇ 09416, 97812 09416।
ਇੱਕ ਵਾਰੀ ਹੋਰ ਆਉਣ ਦੇ। 0। ਠੀਕ ਆ ਬਈ, ਇਸ ਨੰਬਰ ਤੇ ਬਈ ਭੇਜਣਾ ਕਰਿਓ ਗੱਲਬਾਤ।
ਹਾਂ ਹਾਂ, ਬਹੁਤ ਯਾਨੀ ਕਿ ਆਪ ਫੇਰ ਕੇ ਕੈਮਰਾ ਮਰਾ ਦੇ ਸਾਲ ਅੱਗੋਂ ਮੱਝ ਕਿੰਨੀ ਬਰੀਕ ਆ ਤੇ ਪਿੱਛੋਂ ਵੇਖੋ ਪੁੱਤ।
ਤੇ ਹੁਣ ਇੱਕ ਗੱਲ ਹੋਰ ਸੁਣ ਲਓ ਬਾਈ। ਜਿਵੇਂ ਜਿਵੇਂ ਮੰਨ ਲਾ ਪਿਛਾਂ ਨੂੰ ਆਉਂਦੀ ਆ, ਕੁਆਲਿਟੀ ਵਧਾਉਂਦੀ ਜਾਂਦੀ ਆ।
ਹਾਂ ਹਾਂ,
ਲੈ ਵੇਖੋ ਵੀ ਮਿੱਤਰੋ, ਠੀਕ ਆ ਵਾਕਿਆ ਹੀ ਭੇਜੇ ਬਾਈ, ਸਵਾਦ ਆ ਯਾਰ।
ਤੇ ਹਾਂ ਹਾਂ, ਜਿਹੜੀ ਆਪਾਂ ਹਾਂ ਨਾ ਤੈਨੂੰ ਨਹੀਂ ਸਾਬੇ ਲਾਂਬਾ।
ਜਾਨਵਰ ਤਾਂ ਦੇਂਗਾ ਨਾ, ਇਹ ਤਾਂ ਨਹੀਂ ਹੈਗਾ ਵੀ ਮੈਨੂੰ ਲਾਂਭਾ ਆ ਜਾਊਗਾ ਵੀ ਸਾਬੇ ਬਾਈ ਦੇ ਪਿੰਡੋਂ ਮੈਂ ਲਈ।
ਹਾਂ, ਕਿਸੇ ਬੇਝਿਜਕ ਹੋ ਗਏ
ਹਾਂ ਤੇ ਆਹ ਮਿੱਤਰੋ ਮੈਂ ਸੀ ਬਾਈ ਦੀ।
ਉਵੇਂ ਖੜੀ ਆ, ਵੇਖ ਲਾ ਸਾਹਿਬ, ਕੋਈ ਸੰਗਲ ਨਹੀਂ ਪਾਇਆ ਹੈ।
ਕੋਈ ਅੱਡਰਾ ਨਾਲੇ ਤੀਜਾ ਦੇਣਾ ਜਾਈ ਨੂੰ।
ਹਾਂ ਹਾਂ, ਤੇ ਕੋਈ ਇਹਨੇ ਓਪਰਾ ਪਾਨ ਨਹੀਂ ਕੀਤਾ ਜਮਾਂ ਹੀ।
ਗੱਲਬਾਤ ਲਈ
ਹਾਂ।
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ, ਜਿਹੜੇ ਭਰਾ ਨੂੰ ਮੈਂ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ। ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ।